ਅੱਜ ਸਾਇੰਸ ਦੇ ਦ- ਯੁੱਗ ਦੇ ਵਿੱਚ ਹਰ ਵੀ ਇੰਡਸਟਰੀ ਦੇ ਵਿੱਚ ਵੀ ਹਰ ਇੱਕ ਜਗ੍ਹਾ ਤੇ ਤਰੱਕੀ ਹੋਈ ਹੈ। ਤੁਸੀਂ ਕਿਸੇ ਵੀ ਇੰਡਸਟਰੀ ਦੇ ਵਿੱਚ ਇੱਧਰੋਂ ਅਨਾਜ ਪੈਗਾ, ਦੂਜੇ ਪਾਸੇ ਉਹਦੀ ਪੈਕਿੰਗ ਹੋ ਜਾਂਦੀ ਹੈ। ਤੇ ਕੀ ਮੰਡੀ ਦੇ ਵਿੱਚ ਕਿਸਾਨ ਚਾਰ ਚਾਰ ਦਿਨ ਇੱਕ ਸਿਰਫ ਚਾਰ ਬੋਰੀਆਂ ਲਈ ਬੈਠਾ ਹੋਇਆ, ਇਹੋ ਜਿਹੀ ਕੋਈ ਮਸ਼ੀਨ ਨਹੀਂ ਆਈ ਹੈ ਕਿ ਜਿਹੜੀ ਸਾਡਾ ਅਨਾਜ ਸਾਫ਼ ਕਰਕੇ ਬੋਰੀ 'ਚ ਪਾ ਦੇਗੀ।
ਸਮੱਸਿਆ ਮੇਨ ਤਾਂ ਉਰੇ ਟਰਾਲੀ ਤਾਰਨੇ ਦਿੱਕਤ ਆ ਰਹੀ ਆ, ਜਿਹੜਾ ਮਾਲ ਭਰ ਹੋਇਆ ਚੱਕ ਨਹੀਂ ਹੋ ਰਿਹਾ, ਇੱਥੇ ਦਿੱਕਤ ਆ ਰਹੀ ਟਰੈਕਟਰ ਮੋੜਨੇ 'ਚ ਵੀ।
ਮੌਸਮ ਕਰਕੇ ਵੀ ਸਾਨੂੰ ਜ਼ਿਆਦਾ ਪਰੇਸ਼ਾਨੀ, ਕੁਦਰਤੀ ਸਾਨੂੰ ਡਰ ਰਹਿੰਦਾ ਹਰ ਟਾਈਮ, ਮੰਡੀ 'ਚ ਵੀ ਡਰ ਆ, ਖੇਤਾਂ 'ਚ ਵੀ ਫਸਲ ਦਾ ਬਹੁਤ ਨੁਕਸਾਨ, ਕੁਦਰਤੀ ਮਾਰ ਤੋਂ ਸਾਨੂੰ ਜ਼ਿਆਦਾ ਹੋਈ ਹੈ। ਬਾਕੀ ਉਰੇ ਕੋਈ ਚੱਕਰ ਨਹੀਂ, ਮੰਡੀ 'ਚ ਸਭ ਕੰਮ ਠੀਕ ਹੋ ਰਿਹਾ ਜੀ।
ਤੇ ਮੰਡੀ 'ਚ ਵੀ ਨੁਕਸਾਨ ਹੀ ਹੈ ਜਦੋਂ ਜ਼ਿਆਦਾ ਬਾਰਿਸ਼ ਹੋ ਜਾਊਗੀ।
ਚੰਨ ਤੇ ਅਸੀਂ ਜਾ ਸਕਦੇ ਹਾਂ ਤੇ ਧਰਤੀ ਤੇ ਰੁਲਦੇ ਹੋਏ ਅਨਾਜ ਨੂੰ ਅਸੀਂ ਕੁਝ ਨਹੀਂ ਦੇਖ ਰਹੇ। ਖੇਤਾਂ ਦੇ ਵਿੱਚ ਡਿਵੈਲਪਮੈਂਟ ਹੋ ਗਈ, ਉੱਥੇ ਮਸ਼ੀਨ ਆ ਚੁੱਕੀ ਹੈ, ਪਰ ਮੰਡੀ ਦੇ ਵਿੱਚ ਆਈ ਕੋਈ?
ਵਾਰੀ ਵਾਰ ਅਸੀਂ ਆਉਂਦੇ ਆ, ਜਿਵੇਂ ਅੱਜ ਮੈਂ ਵਢਾ ਲਈ, ਕੱਲ੍ਹ ਨੂੰ ਦੂਜੇ ਜ਼ਿਮੀਂਦਾਰ ਆ ਗਿਆ। ਜੇ ਸਾਰੇ ਇਕੱਠੇ ਆ ਜਾਣ ਤਾਂ ਇੱਥੇ ਫੜਨ ਦੀ ਦਿੱਕਤ ਹੈਗੀ ਆ।
ਅਨਾਜ ਫਾਲਤੂ ਹੋਣਾ ਕੋਈ ਮੁਸੀਬਤ ਹੁੰਦੀ ਹੈ? ਅਨਾਜ ਦਾ ਫਾਲਤੂ ਹੋਣਾ ਕੋਈ ਮੁਸੀਬਤ ਨਹੀਂ, ਇਹ ਖੁਸ਼ਹਾਲੀ ਦਾ ਪ੍ਰਤੀਕ ਹੈ। ਇਸ ਧਰਤੀ ਦੇ ਉੱਤੇ ਤਿੰਨ ਸੌ ਪੈਂਹਠ ਦੇਸ਼ ਨੇ, ਕੋਈ ਖਰੀਦ ਵੀ ਸਕਦਾ ਹੋਏਗਾ ਅਗਰ ਫਾਲਤੂ ਹੋ ਗਿਆ। ਵਾਹਗਾ ਬਾਰਡਰ ਖੋਲੋ, ਹੋਰ ਖੇਤੀ ਕਰਵਾਓ।
ਬੋਲੀ ਰੇਟ ਨਹੀਂ ਲੱਗਦਾ, ਕਈ ਦੋ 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 ਤਿੰਨ ਦਿਨ ਭਰਨ ਭਰੀ ਵੀ ਨਹੀਂ ਜਾਂਦਾ ਮਾਲ।
ਤੁਸੀਂ ਵਾਹਗਾ ਬਾਰਡਰ ਰਾਹੀਂ ਆਪਣੀ ਕੋਈ ਵੀ ਹੋਰ ਫਸਲ ਭਿਜਵਾ ਲਓ। ਤੁਸੀਂ ਕੇਵਲ ਇਹਦਾ ਹੱਲ ਅਡਾਨੀ ਅੰਬਾਨੀ ਹੀ ਲੱਭੇ ਨੇ।
ਪਰ ਆਉਣ ਵਾਲੇ ਸਮੇਂ 'ਚ ਐਂ ਲੱਗਦਾ ਵੀ ਜੇ ਪ੍ਰਾਈਵੇਟ ਹੋ ਗਿਆ ਸਾਰਾ ਸਿਸਟਮ ਤਾਂ ਉਹੀ ਜੀਓ ਦੇ ਸਿੰਮ ਵਾਲਾ ਕੰਮ ਹੋ ਜਾਣਾ।
Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਛਲੇੜੀ। ਅੱਜ ਅਸੀਂ ਪੰਜਾਬ ਦੇ ਵਿੱਚ ਚੱਲ ਰਹੀ ਵਾਢੀ ਦੇ ਚ ਦੌਰਾਨ ਜਿਹੜਾ ਮੰਡੀਆਂ ਦੇ ਵਿੱਚ ਕੀ ਕੁਝ ਸਰਕਾਰ ਦੇ ਵੱਲੋਂ ਪ੍ਰਬੰਧ ਕੀਤੇ ਗਏ ਨੇ ਜਾਂ ਕਿਸਾਨਾਂ ਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਮੰਡੀਆਂ ਦੇ ਵਿੱਚ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਅਕਸਰ ਹੀ ਸੁਣਨ ਦੇ ਵਿੱਚ ਆਉਂਦਾ ਹੈ ਕਿ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਕਈ-ਕਈ ਦਿਨ ਜਿਹੜਾ ਆਪਣੀ ਫਸਲ ਵੇਚਣ ਦੇ ਲਈ ਰੁਲਣਾ ਪੈਂਦਾ। ਤਾਂ ਸਾਰੀਆਂ ਗੱਲਾਂ ਬਾਤਾਂ ਦੇਖਾਂਗੇ, ਕਿਉਂਕਿ ਦੂਜੇ ਪਾਸੇ ਸਰਕਾਰ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਮੰਡੀਆਂ ਨੂੰ ਲੈ ਕੇ ਪੂਰੇ ਪ੍ਰਬੰਧ ਨੇ, ਹਰ ਚੀਜ਼ ਜਿਹੜੀ ਹੈ ਉਪਲਬਧ ਪੰਜਾਬ ਸਰਕਾਰ ਦੇ ਵੱਲੋਂ ਮੰਡੀਆਂ ਦੇ ਵਿੱਚ ਕਰਵਾਈ ਜਾ ਰਹੀ ਹੈ। ਤਾਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕੀ ਕੁਝ ਪਹੁੰਚ ਰਿਹਾ ਹੈ, ਇਹ ਕੁਝ ਜਾਣਨ ਦੇ ਲਈ ਅੱਜ ਅਸੀਂ ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚ ਪਹੁੰਚੇ ਹਾਂ ਤੇ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਓ ਚੱਲਦੇ ਹਾਂ, ਕਰਦੇ ਹਾਂ ਕਿਸਾਨਾਂ ਦੇ ਨਾਲ ਗੱਲਬਾਤ।
ਸਮੱਸਿਆ ਮੇਨ ਤਾਂ ਉਰੇ ਟਰਾਲੀ ਤਾਰਨੇ ਦਿੱਕਤ ਆ ਰਹੀ ਆ, ਜਿਹੜਾ ਮਾਲ ਭਰ ਹੋਇਆ ਚੱਕ ਨਹੀਂ ਹੋ ਰਿਹਾ, ਇੱਥੇ ਦਿੱਕਤ ਆ ਰਹੀ ਟਰੈਕਟਰ ਮੋੜਨੇ 'ਚ ਵੀ, ਉੱਦਾਂ ਵੀ ਜਗ੍ਹਾ ਦੀ।
ਹੂੰ ਲਿਫਟ ਲਿਫਟਿੰਗ ਦੀ ਕੰਮ ਦਿੱਕਤ ਆ।
ਹਾਂਜੀ, ਲਿਫਟਿੰਗ ਨਹੀਂ ਰਿਹਾ, ਮਾਲ ਚੱਕਿਆ ਨਹੀਂ ਜਾ ਰਿਹਾ ਬਰਾਬਰ।
ਹੂੰ
ਹਾਂਜੀ, ਉਹ ਸਾਰਾ ਕੁਛ ਬਾਕੀ ਸਹੀ ਹੈ, ਝਾਰਾ ਵੀ ਲੱਗ ਰਿਹਾ, ਬਸ ਆਹੀ ਦਿੱਕਤ ਆ ਰਹੀ ਹੈ ਟਰੈਕਟਰ ਮੋੜਨੇ ਦੀ।
ਹੂੰ ਹੂੰ ਰੇਟ ਕੀ ਲੱਗ ਰਿਹਾ?
ਰੇਟ ਬਾਈ ਸੌ ਪਝੱਤਰ ਰੁਪਏ ਜੀ। ਫਰਕ ਤਾਂ ਜੀ ਹੁਣ ਝਾੜ ਦੇ ਹਿਸਾਬ ਨਾਲ ਹੈ, ਜਦੋਂ ਕਿਸੇ ਦਾ ਤੇਈ ਕੁਇੰਟਲ ਵੀ ਨਿਕਲ ਰਿਹਾ, ਕਿਤੇ ਸੋਲਾਂ, ਜ਼ਮੀਨ ਦੇ ਹਿਸਾਬ ਨਾਲ ਹੈ। ਬਾਕੀ ਦਾ ਰੇਟ ਤਾਂ ਸਹੀ ਹੈ, ਜਾਇਜ਼ ਹੈ ਜੀ। ਅਸੀਂ ਕਰਦੇ ਸੱਤ ਕਿੱਲੇ ਜੀ।
ਤੇ ਉਹਦੇ ਚ ਠੇਕੇ ਤੇ ਵੀ ਲੈਂਦੇ ਹੋ?
ਹਾਂ, ਠੇਕੇ ਤੇ ਵੀ ਹੈ ਆਪਣੇ ਕੋਲ ਦੋ ਕਿੱਲੇ ਜੀ। ਖਰਚੇ ਤਾਂ ਜੀ ਕੁਦਰਤੀ ਮਾਰ ਨਾ ਪਵੇ, ਖਰਚੇ ਤਾਂ ਪੂਰੇ ਹੋ ਜਾਂਦੇ ਆ ਜੀ, ਕੁਦਰਤੀ ਮਾਰ ਤੋਂ ਬਚਾਓ।
ਹੂੰ
ਤੇ ਮੰਡੀ 'ਚ ਵੀ ਨੁਕਸਾਨ ਹੀ ਹੈ ਜਦੋਂ ਜ਼ਿਆਦਾ ਬਾਰਿਸ਼ ਹੋ ਜਾਊਗੀ ਜੀ। ਪੇਮੈਂਟ ਖਾਤਿਆਂ 'ਚ ਆ ਰਹੀ, ਪੇਮੈਂਟ ਬਰਾਬਰ ਆ ਰਹੀ ਹੈ ਜੀ ਨਾਲ ਦੀ।
ਹਿਸਾਬ ਨਾਲ ਆ ਰਹੀ ਹੈ। ਤੇ ਜਦੋਂ ਸੱਟ ਦਿੰਦੇ ਹੋ ਉਦੋਂ ਹੀ ਪੇਮੈਂਟ ਆ ਜਾਂਦੀ ਹੈ ਜਾਂ ਉਸ ਉਸ ਤੋਂ ਬਾਅਦ ਚ?
ਨਹੀਂ, ਚੈੱਕ ਦਿੱਤੇ ਹੋਏ ਆ ਜੀ, ਨਾਲ ਦੀ ਹਫਤੇ ਦੇ ਵਿੱਚ ਵੀ ਹੋ ਜਾਂਦੀ ਹੈ, ਪਹਿਲਾਂ ਵੀ ਹੋ ਜਾਂਦੀ ਹੈ ਜੀ।
ਹੂੰ
ਹਾਂ, ਪੇਮੈਂਟ ਪੇਮੈਂਟ ਦੀ ਕੋਈ ਦਿੱਕਤ ਨਹੀਂ ਹੈ ਜੀ। ਹਾਂ, ਮੇਨ ਗੇਟ ਤੋਂ ਥੋੜ੍ਹੀ ਜਿਹੀ ਪਰੇਸ਼ਾਨੀ ਹੈਗੀ ਆ, ਪਰ ਟ੍ਰੈਫਿਕ ਬਹੁਤ ਹੈ ਜੀ, ਹੈਵੀ ਵਹੀਕਲ ਹੈ। ਸੜਕ ਵੈਸੇ ਵਧੀਆ ਬਣ ਜਾਵੇ ਤਾਂ ਹੋਰ ਵਧੀਆ ਹੋ ਜਾਏਗਾ ਜੀ।
ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਉੱਪਲਹੇੜੀ।
ਕਿਹੜਾ? ਅੱਛਾ ਜੀ।
ਲਿਫਟਿੰਗ ਨਹੀਂ ਹੈ, ਇਸ ਦੀ ਸਾਨੂੰ ਪਰੇਸ਼ਾਨੀ ਆ ਰਹੀ ਹੈ, ਮਾਲ ਤਾਰਨ ਵਾਸਤੇ ਦਿੱਕਤ ਆ ਰਹੀ ਹੈ ਥੋੜ੍ਹੀ ਜਿਹੀ।
ਲਿਫਟਿੰਗ ਦਾ ਤਾਂ ਵੀ ਲੱਗਦਾ ਕਿ ਮੌਸਮ ਦਾ ਕੋਈ ਪਤਾ ਨਹੀਂ।
ਮੌਸਮ ਕਰਕੇ ਵੀ ਸਾਨੂੰ ਜ਼ਿਆਦਾ ਪਰੇਸ਼ਾਨੀ, ਕੁਦਰਤੀ ਸਾਨੂੰ ਡਰ ਰਹਿੰਦਾ ਹਰ ਟਾਈਮ, ਮੰਡੀ 'ਚ ਵੀ ਡਰ ਆ, ਖੇਤਾਂ 'ਚ ਵੀ ਫਸਲ ਦਾ ਬਹੁਤ ਨੁਕਸਾਨ, ਕੁਦਰਤੀ ਮਾਰ ਤੋਂ ਸਾਨੂੰ ਜ਼ਿਆਦਾ ਹੋਈ ਹੈ। ਬਾਕੀ ਉਰੇ ਕੋਈ ਚੱਕਰ ਨਹੀਂ, ਮੰਡੀ 'ਚ ਸਭ ਕੰਮ ਠੀਕ ਹੋ ਰਿਹਾ ਜੀ।
ਹੂੰ ਤੇ ਇੱਕ ਤੁਹਾਡੇ ਤਾਂ ਬਿਲਕੁਲ ਨੇੜੇ ਆ ਕਿਸਾਨ ਸੰਘਰਸ਼ ਚੱਲ ਰਿਹਾ, ਤੁਸੀਂ ਜਾਂਦੇ ਵੀ ਹੋਵੋਗੇ, ਤੇ ਹੁਣ ਕਿਸਾਨ ਸੰਘਰਸ਼ ਦੇ ਚੱਲਦੇ ਆ ਫਿਰ ਮੰਡੀਆਂ ਦੇ ਵਿੱਚ ਵੀ ਕੰਮ, ਖੇਤਾਂ 'ਚ ਵੀ ਦੇਖਣਾ ਪੈ ਰਿਹਾ।
ਹਾਂਜੀ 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 ਜਾਂਦੇ ਆ ਜੀ ਸਭ ਪਾਸੇ, ਉੱਧਰ ਵੀ ਜਾਣਾ ਇੱਧਰ ਵੀ ਜਾਣਾ, ਪਰੇਸ਼ਾਨੀ ਤਾਂ ਹੈ ਸਾਨੂੰ ਜਾਣ ਉੱਧਰ ਵਾਸਤੇ, ਰੋਡ 'ਤੇ ਬੈਠਣਾ, ਉੱਥੇ ਕਰਨਾ, ਉੱਧਰ ਵੀ ਹਾਜ਼ਰੀ ਨੂੰ ਲੰਗਰ ਵੀ ਲੈ ਕੇ ਜਾਣੇ ਉਹਨਾਂ ਨੂੰ, ਲੰਗਰ ਖਾਣਾ ਸਭ ਕੁਛ ਪਹੁੰਚਾਉਣਾ ਉਹਨਾਂ ਕੋਲ, ਸਮਾਨ ਪਹੁੰਚਾਉਣਾ ਅਤੇ ਇੱਧਰ ਫਸਲ ਵੀ ਅਟੈਂਡ ਕਰਨੀ, ਸਭ ਕੁਛ ਦਿੱਕਤ ਤਾਂ ਹੈ ਇਸ ਵਿੱਚ।
ਹੂੰ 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 ਅੱਛਾ, ਤੇ
ਬਾਹਰ ਅੰਦਰ ਜਾਣ ਵਾਸਤੇ ਤਾਂ ਨਹੀਂ ਹੈ ਜੀ ਪ੍ਰਬੰਧ, ਵੈਸੇ ਉਹ ਰਾਤ ਨੂੰ ਰਹਿਣ ਵਾਸਤੇ ਪ੍ਰਬੰਧ ਹੈ ਜੀ।
ਉਹ ਆੜ੍ਹਤੀਆ ਦਿੰਦਾ ਜਾਂ ਕਿ ਸਰਕਾਰ ਪੱਖੋਂ ਕੋਈ ਹੈ?
ਆੜ੍ਹਤੀ ਦਿੰਦੇ, ਆੜ੍ਹਤੀ ਦਿੰਦੇ।
ਆੜ੍ਹਤੀਆ ਦਿੰਦਾ।
ਹਾਂਜੀ।
ਤੁਸੀਂ ਪਹਿਲੀ ਵਾਰ ਆਏ ਹੋ?
ਨਹੀਂ, ਮੈਂ ਕਾਫੀ ਸਾਲਾਂ ਤੋਂ ਆ ਰਿਹਾ ਜੀ, ਖੇਤੀ ਕਰ ਰਿਹਾ। ਹਾਂਜੀ, ਮੰਡੀ 'ਚ ਵੈਸੇ ਤਾਂ ਮੈਂ ਅੱਜ ਹੀ ਆਇਆ, ਪਰ ਜਿਹੜੀਆਂ ਪਰੇਸ਼ਾਨੀਆਂ ਸਾਨੂੰ ਕਾਫੀ ਸਮਿਆਂ ਤੋਂ ਅਸੀਂ ਦੇਖ ਰਹੇ ਹਾਂ ਕਿਸਾਨਾਂ ਦੀਆਂ।
ਹਾਂਜੀ।
ਅੱਜ ਸਾਇੰਸ ਦੇ ਦ- ਯੁੱਗ ਦੇ ਵਿੱਚ ਹਰ ਵੀ ਇੰਡਸਟਰੀ ਦੇ ਵਿੱਚ ਵੀ ਹਰ ਇੱਕ ਜਗ੍ਹਾ ਤੇ ਤਰੱਕੀ ਹੋਈ ਹੈ। ਤੁਸੀਂ ਕਿਸੇ ਵੀ ਇੰਡਸਟਰੀ ਦੇ ਵਿੱਚ ਇੱਧਰੋਂ ਅਨਾਜ ਪੈਗਾ, ਦੂਜੇ ਪਾਸੇ ਉਹਦੀ ਪੈਕਿੰਗ ਹੋ ਜਾਂਦੀ ਹੈ। ਤੇ ਕਿ ਮੰਡੀ ਦੇ ਵਿੱਚ ਕਿਸਾਨ ਚਾਰ ਚਾਰ ਦਿਨ ਇੱਕ ਸਿਰਫ ਚਾਰ ਬੋਰੀਆਂ ਲਈ ਬੈਠਾ, ਇਹੋ ਜਿਹੀ ਕੋਈ ਮਸ਼ੀਨ ਨਹੀਂ ਆਈ ਹੈ ਕਿ ਜਿਹੜੀ ਸਾਡਾ ਅਨਾਜ ਸਾਫ਼ ਕਰਕੇ ਬੋਰੀ 'ਚ ਪਾ ਦੇਗੀ। ਚੰਨ ਤੇ ਅਸੀਂ ਜਾ ਸਕਦੇ ਹਾਂ ਤੇ ਧਰਤੀ ਤੇ ਰੋਲਦੇ ਹੋਏ ਅਨਾਜ ਨੂੰ ਅਸੀਂ ਕੁਝ ਨਹੀਂ ਦੇਖ ਰਹੇ। ਸਾਨੂੰ ਇੰਨੀ ਵੀ ਅੱਜ ਤੱਕ ਸਾਇੰਸ ਨੇ ਇਹੋ ਜਿਹੀ ਕੋਈ ਮਸ਼ੀਨ ਬਣਾ ਕੇ ਦਿੱਤੀ ਹੈ ਕਿ ਜਿਹੜੀ ਤੁਹਾਨੂੰ ਘੱਟੋ ਘੱਟ ਤੁਹਾਡੇ ਅਨਾਜ ਨੂੰ ਘੰਟੇ ਦੋ ਘੰਟੇ ਸਾਫ਼ ਕਰਕੇ, ਖੇਤਾਂ ਦੇ ਵਿੱਚ ਡਿਵੈਲਪਮੈਂਟ ਹੋ ਗਈ, ਉੱਥੇ ਮਸ਼ੀਨ ਆ ਚੁੱਕੀ ਹੈ, ਪਰ ਮੰਡੀ ਦੇ ਵਿੱਚ ਆਈ ਕੋਈ? ਕਿਉਂ ਨਹੀਂ ਆਈ ਹੈ? ਉਹ ਲਿਆਉਣਾ ਨਹੀਂ ਸੀ ਚਾਹੁੰਦੇ।
ਕੀ ਕਾਰਨ ਕੀ ਮੰਨਦੇ ਹੋ?
ਕਾਰਨ ਉਹ ਚਾਹੁੰਦੇ ਸੀ ਕਰੋੜਪਤੀ ਲੋਕ ਇਹ ਅਨਾਜ ਨੂੰ, ਇਸ ਭੰਡਾਰ ਨੂੰ ਆਪਣੇ ਹੱਥਾਂ 'ਚ ਲੈਣ, ਤਾਂ ਜੋ ਉਹਨਾਂ ਦਾ ਹੀ ਸਰਮਾਏਦਾਰੀ ਰਹੇ ਤੇ ਉਹਨਾਂ ਦੇ ਹੀ ਧੀਆਂ ਪੁੱਤ ਕਰੋੜਪਤੀ ਬਣਨ ਤੇ ਬਾਕੀ ਜਿਹੜਾ ਉਹਨਾਂ ਨੂੰ ਇੱਕਦਮ ਗਰੀਬੀ ਹੀ ਨਜ਼ਰ ਆਏ। ਸ਼ਾਇਦ ਇਹੀ ਕਾਰਨ ਹੈ। ਜਿਵੇਂ ਇਨਸਾਨ ਤੇ ਇੱਕ ਲਾਲਸਾ ਹੁੰਦੀ ਹੈ ਨਾ, ਇਹ ਉਹ ਲਾਲਸਾ ਹੀ ਇਹਨਾਂ ਤੋਂ ਸਭ ਕੁਝ ਕਰਵਾ ਰਿਹਾ। ਕਿਸਾਨ ਧਰਨਾ ਕੋਈ ਅੱਜ ਨਵਾਂ ਨਹੀਂ ਕਰ ਰਿਹਾ, ਕਿਸਾਨ ਉਸੇ ਦਿਨ ਤੋਂ ਹੀ ਧਰਨਾ ਕਰ ਰਿਹਾ ਸੀ ਜਦੋਂ ਕਿਸਾਨੀ ਦੇ ਵਿੱਚ ਆਜ਼ਾਦੀ ਤੋਂ ਬਾਅਦ ਤੋਂ ਹੀ। ਧਰਨੇ ਆਜ਼ਾਦੀ ਤੋਂ ਪਹਿਲਾਂ ਵੀ ਹੋਏ ਨੇ, ਪਰ ਉਦੋਂ ਇਹ ਗੱਲ ਸੀ ਕਿ ਅੰਗਰੇਜ਼ਾਂ ਦਾ ਰਾਜ ਹੈ। ਅੱਜ ਤਾਂ ਇਹ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਵੀ ਧਰਨਾ ਲਾਣਾ ਪੈ ਰਿਹਾ, ਜਦੋਂ ਕਿ ਸਾਡੇ ਦੇਸ਼ ਨੇ ਇੰਨੀ ਤਰੱਕੀ ਨਹੀਂ ਕੀਤੀ ਕਿ ਅਨਾਜ ਅਸੀਂ ਪੂਰਾ ਪ੍ਰੋਪਰ ਲੋਕਾਂ ਨੂੰ ਦੇ ਸਕੀਏ। ਆਬਾਦੀ ਦੇ ਹਿਸਾਬ ਨਾਲ ਸਾਡਾ ਅਨਾਜ ਅੱਜ ਵੀ ਪੂਰਾ ਨਹੀਂ ਹੈ, ਪਰ ਇਹ ਇੱਕ ਹੱਥੋਂ ਹੱਥ ਵਿਕਣ ਵਾਲੀ ਚੀਜ਼ ਹੈ। ਕਰੋੜਪਤਿਆਂ ਨੂੰ ਪਤਾ ਕਿ ਇਹ ਵਿਕੇਗਾ, ਰਹੇਗਾ ਤਾਂ ਹੈ ਨਹੀਂ। ਇਸ ਨੂੰ ਅਸੀਂ ਆਪਣੇ ਹੱਥਾਂ ਵਿੱਚ ਲੈ ਕੇ ਸਿੱਧਾ ਜਨਤਾ ਦੇ ਥਰੂ ਵੇਚਾਂਗੇ। ਰੇਟ ਤੇਈ ਚੌਵੀ ਸੌ ਦਾ ਮਿਲ ਰਿਹਾ ਵੈਸੇ ਤਾਂ ਅਜੇ। ਬਾਕੀ ਆਉਣ ਵਾਲੇ ਜਿਹੜੇ ਹਾਲਾਤ ਨਜ਼ਰ ਆ ਰਹੇ ਨੇ, ਜਿਵੇਂ ਅੰਦੋਲਨ ਵੀ ਚੱਲ ਰਹੇ ਨੇ, ਜਿਵੇਂ ਆਪਾਂ ਕਹਿ ਰਹੇ ਹਾਂ ਕਿ ਅਡਾਨੀ ਅੰਬਾਨੀ ਆ ਗਏ ਜਾਂ ਹੋਰ ਸਰਮਾਏਦਾਰ ਆ ਗਏ, ਉਹ ਦੇਖੋ ਕੀ ਕਰਦੇ ਆ। ਦੇਖੋ, ਜਿਹੜੀ ਗੱਲ ਆਪਾਂ ਪਹਿਲਾਂ ਵੀ ਕੀਤੀ ਸੀ, ਡਿਵੈਲਪਮੈਂਟ ਨਹੀਂ ਹੋਈ, ਹੋ ਸਕਦਾ ਸਭ ਕੁਝ ਹੋ ਸਕਦਾ, ਐਸੀ ਗੱਲ ਨਹੀਂ ਕਿ ਅਗਰ ਸਰਕਾਰ ਚਾਹੇ ਲਿਫਟਿੰਗ ਵੀ ਹੋ ਸਕਦੀ ਹੈ। ਟਰਾਂਸਪੋਰਟ ਦਾ ਘੱਟ ਹੈ, ਲੇਬਰ ਦਾ ਘੱਟ ਹੈ, ਬੇਰੁਜ਼ਗਾਰੀ ਤਾਂ ਪਹਿਲਾਂ ਹੀ ਇੰਨੀ ਹੈ, ਜਿੰਨੇ ਮਰਜ਼ੀ ਲਾ ਦਿਓ ਮਜ਼ਦੂਰ ਲੱਗ ਜਾਣਗੇ, ਫਿਰ ਲਿਫਟਿੰਗ ਕਿਉਂ ਨਹੀਂ ਹੋ ਰਹੀ? ਕਿ ਅੱਗੇ ਜਗ੍ਹਾ ਨਹੀਂ ਹੈ। ਜੇ ਉਹਨਾਂ ਦੇ ਐਡੇ ਗਡਾਊਨ ਬਣ ਸਕਦੇ ਆ ਜਿਹੜੇ ਤੁਹਾਡਾ ਇੰਨਾ ਅਨਾਜ ਸਾਂਭ ਸਕਦੇ, ਸਰਕਾਰ ਖੁਦ ਕਿਉਂ ਨਹੀਂ ਬਣਾ ਸਕਦੀ ਆਪਦਾ ਰੁਲਦਾ ਹੋਇਆ ਅਨਾਜ? ਤੁਸੀਂ ਪੁਰਾਣੇ ਅਖਬਾਰ ਪੇਪਰਾਂ ਨੂੰ ਦੇਖੋ, ਉਹਦੇ 'ਚ ਤੁਹਾਨੂੰ ਚੂਹੇ ਅਨਾਜ ਖਾਂਦਾ ਹੋਇਆ ਨਜ਼ਰ ਆ ਰਹੇ ਨੇ ਕਿ ਸਰਕਾਰ ਦਾ ਖਰੀਦਿਆ ਹੋਇਆ ਅਨਾਜ ਕੋਈ ਚੂਹਾ ਖਾ ਜਾਏਗਾ? ਕਿਉਂਕਿ ਉਹ ਚਾਹੁੰਦੇ ਹੀ ਸੀ ਕਿ ਪਬਲਿਕ ਨੂੰ ਇੱਕ ਦਿਖਾਇਆ ਜਾਏ ਕਿ ਅਨਾਜ ਰੁਲ ਰਿਹਾ ਹੈ, ਅਨਾਜ ਫਾਲਤੂ ਹੋ ਗਿਆ ਹੈ। ਅਨਾਜ ਫਾਲਤੂ ਹੋਣਾ ਕੋਈ ਮੁਸੀਬਤ ਹੁੰਦੀ ਹੈ? ਅਨਾਜ ਦਾ ਫਾਲਤੂ ਹੋਣਾ ਕੋਈ ਮੁਸੀਬਤ ਨਹੀਂ।
ਇਹ ਖੁਸ਼ਹਾਲੀ ਦਾ ਪ੍ਰਤੀਕ ਹੈ, ਪਰ ਸਾਡੀਆਂ ਸਰਕਾਰਾਂ ਨੇ ਤਾਂ ਕਹਿ ਦਿੱਤਾ ਕਿ ਅਨਾਜ ਫਾਲਤੂ ਹੋ ਗਿਆ ਹੈ। ਅਨਾਜ ਅਗਰ ਫਾਲਤੂ ਹੋ ਗਿਆ ਹੈ ਤਾਂ ਸਾਡੇ ਇਸ ਧਰਤੀ ਦੇ ਉੱਤੇ ਤਿੰਨ ਸੌ ਪੈਂਹਠ ਦੇਸ਼ ਨੇ, ਕੋਈ ਖਰੀਦ ਵੀ ਸਕਦਾ ਹੋਏਗਾ। ਅਗਰ ਫਾਲਤੂ ਹੋ ਗਿਆ ਹੈ, ਵਾਹਗਾ ਬਾਰਡਰ ਖੋਲੋ, ਹੋਰ ਖੇਤੀ ਕਰਵਾਓ ਕਿਸਾਨਾਂ ਤੋਂ। ਤੁਸੀਂ ਵਾਹਗਾ ਬਾਰਡਰ ਰਾਹੀਂ ਆਪਣੀ ਕੋਈ ਵੀ ਹੋਰ ਫਸਲ ਭਿਜਵਾ ਲਓ। ਤੁਸੀਂ ਕੇਵਲ ਇਹਦਾ ਹੱਲ ਅਡਾਨੀ ਅੰਬਾਨੀ ਹੀ ਲੱਭੇ ਨੇ। ਸਰਕਾਰ ਕਾਹਦੇ ਲਈ ਬਣਾਈ ਜਾਂਦੀ ਹੈ? ਸਰਕਾਰ ਤਾਂ ਜਨਤਾ ਨੇ ਬਣਾਈ ਹੈ, ਕੋਈ ਅਡਾਨੀ ਅੰਬਾਨੀ ਤਾਂ ਨਹੀਂ ਬਣਾਈ। ਤੇ ਇਹ ਜਿਹੜੀ ਨੀਤਾਂ ਮਾੜੀਆਂ ਨੇ, ਹੋਰ ਕੁਛ ਨਹੀਂ ਹੈ।
ਕਿਸਾਨਾਂ ਨੂੰ ਮਾਲ ਦੀ ਤਾਂ ਵੇ- ਵੇਚਣ ਵਾਲੀ ਤਾਂ ਕੋਈ ਦਿੱਕਤ ਨਹੀਂ ਹੈਗੀ ਜੀ।
ਰੇਟ ਰੂਟ ਵਾਲਾ?
ਰੇਟ ਜ਼ਿਆਦਾਤਰ ਪ੍ਰਾਈਵੇਟ ਚੱਲ ਰਹੀ ਹੈ ਜੀ ਖਰੀਦ। ਹਾਂਜੀ, ਗਵਰਨਮੈਂਟ ਦੀ ਖਰੀਦ ਘੱਟ ਹੈ। ਜਿਹੜੀ ਇਹ ਵੱਡੀ ਮੰਡੀ ਆ ਰਾਜਪੁਰੇ ਦੀ, ਇਹਦੇ 'ਚ ਤਾਂ ਦਿੱਕਤ ਘੱਟ ਆ। ਜਿਹੜੀ ਰੂਰਲ ਏਰੀਏ ਦੀਆਂ ਕੱਚੀਆਂ ਮੰਡੀਆਂ ਨੇ, ਉੱਥੇ ਦਿੱਕਤ ਹੈਗੀ ਆ।
ਉਹ ਕੀ ਦਿੱਕਤ ਆ?
ਉੱਥੇ ਦਿੱਕਤ ਇਹੀ ਆ, ਗਵਰਨਮੈਂਟ ਦੇ ਬੰਦੇ ਜਾਂਦੇ ਨਹੀਂ ਹੈਗੇ ਉੱਥੇ, ਘੱਟ ਜਾਂਦੇ ਨੇ ਤੇ ਮਾਲ ਮਤਲਬ ਬੋਲੀ ਰੇਟ ਨਹੀਂ ਲੱਗਦਾ। ਕਈ ਦੋ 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 ਤਿੰਨ ਦਿਨ ਭਰਨ ਭਰੀ ਵੀ ਨਹੀਂ ਜਾਂਦਾ ਮਾਲ, ਕਦੇ ਬਾਰਦਾਨਾ ਨਹੀਂ ਪਹੁੰਚਿਆ ਕਦੇ। ਇਹ ਦਿੱਕਤਾਂ ਛੋਟੀਆਂ ਛੋਟੀਆਂ ਹੈਗੀਆਂ ਉੱਥੇ। ਇਹ ਜਿਹੜੀ ਤਾਂ ਪ੍ਰਾਈਵੇਟ ਲਿਫਟਿੰਗ ਹੈ ਤਾਂ ਨਾਲ ਦੀ ਨਾਲ ਹੋ ਰਹੀ ਹੈ ਜੀ। ਜਿਹੜੀ ਗਵਰਨਮੈਂਟ ਦੀ ਲਿਫਟਿੰਗ ਆ, ਉਹਦਾ ਇਸ਼ੂ ਹੈਗਾ, ਉਹ ਇਹ ਇਹਨਾਂ ਨੇ ਚੱਕੇ ਲਾਏ ਹੋਏ ਨੇ।
ਫਿਰ ਉਹ ਕਿਸਾਨ
ਉਹਦੇ ਕਰਕੇ ਹੀ ਆੜਤੀ, ਮਤਲਬ ਆੜਤੀ ਕੋਲ ਜਗ੍ਹਾ ਦੀ ਘਾਟ ਹੋ ਜਾਂਦੀ ਹੈ, ਜ਼ਿਆਦਾ ਬਾਰਦਾਨਾ ਰੋਕ ਲੈਂਦਾ ਥਾਂ, ਤਾਂ ਫੜ 'ਚ ਦਿੱਕਤ ਆਉਣ ਕਰਕੇ ਫਿਰ ਆੜਤੀ ਵੀ ਪ੍ਰਾਈਵੇਟ ਵੇਚਣ ਨੂੰ ਜ਼ਿਆਦਾ ਪਹਿਲ ਦੇ ਰਿਹਾ ਹੈ। ਹਾਂ, ਉਹਦੀ ਦਿੱਕਤ ਹੈਗੀ ਆ ਸਾਨੂੰ। ਆੜਤੀ ਜੇ ਮਤਲਬ ਉਹਦੇ ਕੋਲ ਫੜ 'ਚ ਜਗ੍ਹਾ ਨਹੀਂ ਹੁੰਦੀ ਤਾਂ ਸਾਨੂੰ ਰੋਕਣ ਨੂੰ ਕਿਹਾ ਜਾਂਦਾ ਹੈ ਵੀ ਇੱਕ ਦੋ ਦਿਨ ਰੁਕ ਜਾਓ। ਤਾਂ ਮਤਲਬ ਵਾਰੀ-ਵਾਰ ਅਸੀਂ ਆਉਂਦੇ ਆ, ਜਿਵੇਂ ਅੱਜ ਮੈਂ ਵਢਾ ਲਈ, ਕੱਲ੍ਹ ਨੂੰ ਦੂਜੇ ਜ਼ਿਮੀਂਦਾਰ ਆ ਗਿਆ। ਜੇ ਸਾਰੇ ਇਕੱਠੇ ਆ ਜਾਣ ਤਾਂ ਇੱਥੇ ਫੜ ਦੀ ਦਿੱਕਤ ਹੈਗੀ ਆ। ਇਹ ਇਸ਼ੂ ਜ਼ਿਆਦਾ ਗਵਰਨਮੈਂਟ ਦੇ ਮਾਲ ਦੀ ਹੋਆ, ਪ੍ਰਾਈਵੇਟ ਤਾਂ ਨਾਲ ਦੀ ਨਾਲ ਚੱਕ ਰਿਹਾ। ਗਵਰਨਮੈਂਟ ਦਾ ਇਹ ਚੱਕਾ ਲੱਗਿਆ ਪਿਆ। ਹਾਂ ਜੀ, ਤੇ ਆੜਤੀ ਨੂੰ ਵੀ ਇਹੀ ਹੁੰਦਾ ਵੀ ਜੇ ਪ੍ਰਾਈਵੇਟ ਦਿੰਨੇ ਆ ਤਾਂ ਉਹ ਨਾਲ ਦੀ ਨਾਲ ਚੱਕ ਲੈਂਦਾ ਮਾਲ, ਗਵਰਨਮੈਂਟ ਦਾ ਸਟੈਕ ਲੱਗ ਜਾਂਦਾ। ਇਹਦਾ ਹਲੇ ਸਟਾਰਟਿੰਗ ਹੈ। ਕੋਈ ਵੀ ਚੀਜ਼ ਆ ਆਉਣ ਲੱਗੇ ਤਾਂ ਸਹੂਲਤ ਦੰ- ਮਿਲਦੀ ਹੈ। ਜਦੋਂ ਹੁਣ ਗਵਰਨਮੈਂਟ ਵੀ ਉਹ ਮੈਨੂੰ ਲੱਗਦਾ ਵੀ ਪੱਲਾ ਹੀ ਝਾੜ ਰਹੀ ਆ ਆਪਣਾ ਹੌਲੀ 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 ਹੌਲੀ। ਜਿਵੇਂ ਹੁਣ ਪ੍ਰਾਈਵੇਟ ਆ ਰਿਹਾ, ਦੋ ਸਾਲ ਦੋ ਸਾਲ ਵਧੀਆ ਚੱਲੂਗਾ ਇਹ ਕੰਮ, ਪਰ ਆਉਣ ਵਾਲੇ ਸਮੇਂ 'ਚ ਐਂ ਲੱਗਦਾ ਵੀ ਜੇ ਪ੍ਰਾਈਵੇਟ ਹੋਊਗਾ ਸਾਰਾ ਸਿਸਟਮ ਤਾਂ ਉਹੀ ਜੀਓ ਦੇ ਸਿੰਮ ਵਾਲਾ ਕੰਮ ਹੋ ਜਾਣਾ। ਪਹਿਲਾਂ ਤਾਂ ਇਹਨਾਂ ਨੇ ਦੇਣਾ ਸਾਰਾ ਕੁਝ ਖੁੱਲ ਕੇ, ਫਿਰ ਮਨ ਮਨ ਮਰਜ਼ੀ ਤੇ ਆ ਜਾਣਗੇ ਪ੍ਰਾਈਵੇਟ ਵਾਲੇ ਜੀ।
ਵੀ ਜਿਵੇਂ ਹੁਣ ਸੌਖਾ ਕਿਸਾਨ ਨੂੰ ਲੱਗ ਰਿਹਾ।
ਹਲੇ ਤਾਂ ਕੰਪੀਟੀਸ਼ਨ ਹਾਂਜੀ, ਹਲੇ ਤਾਂ ਉਹਨਾਂ ਕੋਲ ਆਪਸ਼ਨ ਹੈਗੀ ਹੈ ਨਾ ਵੀ ਜੇ ਅਸੀਂ ਨਹੀਂ ਚੱਕਾਂਗੇ ਤਾਂ ਗਵਰਨਮੈਂਟ ਚੱਕੂ। ਜੇ ਗਵਰਨਮੈਂਟ ਨੇ ਬਿਲਕੁਲ ਇਹ ਬੰਦ ਕਰਤਾ ਤਾਂ ਤਾਂ ਫਿਰ ਸ਼ੋਸ਼ਣ ਹੋਣਾ ਆਉਣ ਵਾਲੇ ਸਾਲਾਂ 'ਚ, ਤਾਂ ਇੱਥੇ ਮੰਡੀਆਂ 'ਚ ਹਾਲ ਬੁਰਾ ਹੀ ਹੋਊਗਾ ਜ਼ਿਮੀਂਦਾਰ ਦਾ। ਨਹੀਂ, ਬਦਲ ਤਾਂ ਐਮਐਸਪੀ ਪਰੇ ਖੜਾ ਹੈ ਨਾ ਸਾਰਾ। ਜਦੋਂ ਤੱਕ ਕਿਸਾਨ ਨੂੰ ਉਹਦਾ ਰਿਲੇਟਿਵ ਕੋਈ ਉਹਦੇ ਨਾਲ ਦਾ ਮਿਲਦਾ ਜੁਲਦਾ ਰੇਟ ਨਹੀਂ ਮਿਲਦਾ ਫਸਲ ਦਾ, ਕਿਸਾਨ ਦਾ ਤਾਂ ਕੰਮ ਉੱਥੇ ਹੀ ਖੜਾ ਨਾ, ਰੇਟ ਤੇ ਹੀ ਖੜਾ। ਉਹਦੀ ਜਿਹੜੀ ਇਨਕਮ ਹੈ, ਇੱਕ ਫਿਕਸ ਇਨਕਮ ਕਰਕੇ ਹੀ ਤਾਂ ਐਮਐਸਪੀ ਮੰਗਦਾ ਉਹ।
ਹੂੰ ਹੂੰ
ਜੇ ਹੁਣ ਕਣਕ ਦਾ ਜੀਰੀ ਚੋਂ ਬਾਹਰ ਆਊਗਾ ਤਾਂ ਦੂਜੀਆਂ ਫਸਲਾਂ ਤੇ ਐਮਐਸਪੀ ਨਾ ਮਿਲੀ।
ਲਾਗਤ ਲਾਗਤ ਦਾ ਫਰਕ ਹੁੰਦਾ ਹੈ ਕਣਕ ਦੇ ਵਿੱਚ?
ਬਿਲਕੁਲ ਲਾਗਤ ਦਾ ਫਰਕ ਹੁੰਦਾ ਹੈ, ਲਾਗਤ ਨਾਲੋਂ ਤਾਂ ਅੱਧਾ ਰੇਟ ਮਿਲਦਾ ਹੈ। ਐਮਐਸਪੀ ਵੀ ਅੱਧਾ ਰੇਟ ਹੈ।
ਹਾਂ,
ਸਵਾਮੀਨਾਥਨ ਦੀ ਰਿਪੋਰਟ ਦਾ ਹਿਸਾਬ ਲਾਈਏ ਤਾਂ ਉਹਦਾ ਅੱਧਾ ਰੇਟ ਹੈ ਇਹ।
ਉਹ ਰੇਟ ਸਾਨੂੰ।
ਅਸੀਂ ਤਾਂ ਮੰਗਦੇ ਹਾਂ ਵੀ ਸਾਨੂੰ ਸਵਾਮੀਨਾਥਨ ਦੀ ਰਿਪੋਰਟ ਦੇ ਆਧਾਰ ਤੇ ਦਿੱਤਾ ਜਾਵੇ, ਐਮਐਸਪੀ ਦਿੱਤੀ ਜਾਵੇ।
ਹੂੰ ਹੂੰ
ਪਰ ਜਿਹੜੇ ਹਿਸਾਬ ਨਾਲ ਗੌਰਮੈਂਟ ਦਾ ਸਿਸਟਮ ਚੱਲਦਾ, ਮੈਨੂੰ ਲੱਗਦਾ ਵੀ ਆਉਣ ਵਾਲੇ ਦੋ ਸਾਲਾਂ 'ਚ, ਤਿੰਨ ਸਾਲਾਂ 'ਚ ਤਾਂ ਜ਼ਿਮੀਂਦਾਰ ਦਾ ਮੰਡੀਆਂ 'ਚ ਸ਼ੋਸ਼ਣ ਹੋਇਆ ਕਰੂਗਾ, ਕਿਉਂਕਿ ਜਦ ਸਾਰਾ ਹੀ ਪ੍ਰਾਈਵੇਟ ਕਰਤਾ ਇਹਨਾਂ ਨੇ ਸਿਸਟਮ, ਗੌਰਮੈਂਟ ਦਾ ਵਿੱਚੋਂ ਕੋਈ ਵਜੂਦ ਹੀ ਨਹੀਂ ਹੈਗਾ।
ਹੂੰ ਹੂੰ
ਇੱਥੇ ਮੈਨੂੰ ਮੈਨੂੰ ਲੱਗਦਾ ਸੱਤ ਅੱਠ ਦਿਨ ਹੋ ਗਏ ਸਾਨੂੰ, ਅਸੀਂ ਹਲੇ ਤੱਕ ਕੋਈ ਮਾਰਕੀਟ ਕਮੇਟੀ ਦਾ, ਗੌਰਮੈਂਟ ਦਾ ਕੋਈ ਅਦਾਰਾ ਨਹੀਂ ਦੇਖਿਆ ਹੈਗਾ ਇੱਥੇ ਆਉਂਦਾ, ਨਾ ਕਿਸੇ ਢੇਰੀ ਨੂੰ ਚੈੱਕ ਕਰਦਾ, ਨਾ ਕੋਈ ਰੇਟ ਲਾਉਂਦਾ, ਅਸੀਂ ਦੇਖਿਆ ਨਹੀਂ ਹੈਗਾ ਹਲੇ ਤੱਕ।
ਹੂੰ ਕੋਈ ਤਲਾਈ 'ਚ ਕੋਈ ਹੋਰ ਤਰ੍ਹਾਂ ਦਾ ਕੋਈ, ਜਿਸ ਤਰ੍ਹਾਂ ਲੇਬਰ ਕੰਮ ਕਰਦੀ ਹੈ, ਕੋਈ ਉਸ ਤਰ੍ਹਾਂ ਦਾ ਕੋਈ ਸ਼ੋਸ਼ਣ ਤਾਂ ਨਹੀਂ ਹੋ ਰਿਹਾ?
ਨਹੀਂ ਨਹੀਂ, ਕੰਡੇ ਦਾ ਤਾਂ ਵਿਚਾਰੇ ਇਹ ਪੱਲੇਦਾਰ ਕਰਦੇ ਆ, ਇਹਨਾਂ ਨੇ ਵਿਚਾਰੇ ਨੇ ਘਰਾਂ ਕੀ ਲੈ ਕੇ ਜਾਣਾ, ਇਹ ਤਾਂ ਚੈੱਕ ਕਰਾ ਕੇ ਕੰਡਾ ਹੀ ਕੰਡਾ ਕਰਦੇ ਆ ਸਾਨੂੰ।
ਝਾੜ ਦਾ ਕੀ ਹਿਸਾਬ ਕਿਤਾਬ ਹੈ ਐਤਕੀ?
ਜਿਹੜੀ ਓਲੇ ਤੋਂ ਪਹਿਲਾਂ ਵੱਢ ਗਈ, ਉਹਦਾ ਜਿਹੜੀ ਸਾਢੇ ਚਾਰ, ਤੇ ਜਿਹੜੀ ਬਾਅਦ ਚ ਵੱਢ ਰਹੀ ਹੈ ਉਹ ਤਿੰਨ ਨਿਕਲ ਰਹੀ ਹੈ ਹੁਣ।
ਹਾਂ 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 ਤਿੰਨ ਕੁਇੰਟਲ ਇੱਕ ਏਕੜ ਚੋਂ?
ਹਾਂ ਹਾਂ, ਨਹੀਂ, ਵਿੱਘੇ ਚੋਂ।
ਵਿੱਘੇ ਚੋਂ?
ਹਾਂ ਜੀ, ਯਾਨੀ ਕੁਆਂਟਲ ਡੇਢ ਕੁਆਂਟਲ ਵਿੱਘੇ ਦਾ ਉੱਡ ਗਿਆ।
ਹਾਂ, ਵਿੱਘੇ ਦਾ ਉੱਡ ਗਿਆ।
ਹਾਂ ਜੀ।
ਤੇ ਫਿਰ ਮੁਆਵਜ਼ੇ ਮੁਆਵਜ਼ੇ ਦੀ ਕੋਈ ਗੱਲਬਾਤ ਚੱਲੀ?
ਚਲੋ ਮਾਜੇ ਹਾਲ ਦਾ ਕੁਛ ਨਾ ਕੋਈ ਗਰਦਾਵਰੀ ਹੋਈ, ਨਾ ਕੁਛ ਹੋਇਆ, ਨਾ ਕੋਈ ਗੱਲਬਾਤ ਹੋਈ,
ਹਾਂ, ਹੂੰ ਨਾ ਕੋਈ ਦੇਖਣ ਆਇਆ ਸਰਕਾਰੀ ਅਧਿਕਾਰੀ ਵੀ ਫਸਲਾਂ ਦਾ ਕੀ ਹਾਲ ਹੈ?
ਨਾ ਕੋਈ ਦੇ- ਨਾ ਕੋਈ ਦੇਖਣ ਆਇਆ। ਹਾਂ ਜੀ, ਕੀ ਹਾਲ ਹੈ।
ਹੈਂ, ਤੇ ਇੱਥੇ ਮੰਡੀ 'ਚ ਕੋਈ ਦਿੱਕਤ ਆਉਂਦੀ ਕਿਸੇ ਤਰ੍ਹਾਂ ਦੀ?
ਹਾਂ ਜੀ। ਮੰਡੀ ਦਾ ਕੋਈ ਦਿੱਕਤ ਨਹੀਂ ਹੈ, ਜਦ ਬਾਰਿਸ਼ ਪੈਂਦੀ ਹੈ ਫਿਰ ਦਿੱਕਤ ਆਉਂਦੀ ਹੈ।
ਹਾਂ ਹਾਂ
ਹਾਂ ਜੀ, ਫਿਰ ਸੁਕਾਉਣੀ ਪੈਂਦੀ ਹੈ, ਫਿਰ ਪਾਣੀ ਪੀ ਜਾਂਦਾ ਥੱਲੇ ਨੂੰ, ਹੋਰ ਤਾਂ ਕੋਈ ਦਿੱਕਤ ਨਹੀਂ।
ਉਹਦਾ ਠੀਕ ਆ, ਆੜ੍ਹਤੀਆਂ ਨੂੰ ਦਿੱਕਤ ਤਾਂ ਹੈਗੀ ਆ ਕਿਉਂਕਿ ਲਿਫਟਿੰਗ ਵਗੈਰਾ ਦਾ।
ਹਾਂ ਜੀ ਹਾਂ, ਅੜਚਨ ਤਾਂ ਹੈ ਜੀ, ਫਿਰ ਇੰਨੀਆਂ ਤਰਪਾਲਾਂ ਦੇ ਇੰਤਜ਼ਾਮ ਕਰਨਾ, ਸਾਰਾ ਢੇਰੀਆਂ ਢੱਕਣੀਆਂ ਸਾਰੀਆਂ ਜ਼ਿਮੀਂਦਾਰਾਂ ਦੀਆਂ।
ਹੂੰ ਤਾਂ ਅਸੀਂ ਕਿਸਾਨਾਂ ਦੇ ਕੋਲੋਂ ਉਹਨਾਂ ਦੀਆਂ ਮੁਸ਼ਕਲਾਂ ਜਾਣਨ ਦੀ ਕੋਸ਼ਿਸ਼ ਕੀਤੀ ਹੈ।
ਹਾਂ ਜੀ।
ਕਿਸਾਨਾਂ ਦਾ ਕਹਿਣਾ ਹੈ ਕਿ ਹਾਲਾਂਕਿ ਮੰਡੀ ਦੇ ਵਿੱਚ ਹੋਰ ਕੋਈ ਬਹੁਤੀ ਦਿੱਕਤ ਨਹੀਂ ਹੈ, ਕਿਸਾਨਾਂ ਦੀ ਫਸਲ ਵਿਕ ਰਹੀ ਹੈ, ਪਰ ਕਿਸੇ ਜਿਹੜੇ ਹੈ ਮੰਡੀਆਂ ਦੇ ਵਿੱਚ ਵੱਡੇ ਵੱਡੇ ਅੰਬਾਰ ਜਿਹੜੇ ਆ ਉਹ ਸਰਕਾਰੀ ਖਰੀਦ ਦੇ ਲੱਗੇ ਹੋਏ ਨੇ। ਤਾਂ ਕਿਸਾਨਾਂ ਦਾ ਦੋਸ਼ ਹੈ ਕਿ ਸਿੱਧੇ ਰੂਪ ਦੇ ਵਿੱਚ ਜਿਹੜੇ ਕਿਸਾਨ ਸਰਕਾਰ ਹੈ ਉਹ ਪ੍ਰਾਈਵੇਟ ਪਲੇਅਰਸ ਨੂੰ ਖੇਡਣ ਦੇ ਰਹੀ ਹੈ। ਤਾਂ ਸਿਰਫ ਲਿਫਟਿੰਗ ਜਿਹੜੀ ਹੈ ਉਹ ਪ੍ਰਾਈਵੇਟ ਪਲੇਅਰਸ ਜ਼ਿਆਦਾ ਕਰ ਰਹੇ ਨੇ। ਤਾਂ ਪਿੱਛੇ ਅੰਬਾਰ ਜਿਹੜੇ ਨੇ ਵੱਡੇ ਵੱਡੇ ਲੱਗੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਤਾਂ ਇਹ ਜੋ ਜੂਟ ਦੇ ਬੋਰੀਆਂ ਨੇ, ਇਸ ਦੇ ਵਿੱਚ ਸਰਕਾਰ ਦੀ ਖਰੀਦ ਹੈ, ਸਰਕਾਰ ਦੇ ਵੱਲੋਂ ਖਰੀਦੀ ਗਈ ਹੈ। ਹਾਲਾਂਕਿ ਬਹੁਤ ਸਾਰੇ ਕਿਸਾਨਾਂ ਦਾ ਆਫ the record ਵੀ ਦੱਸਣਾ ਹੈ ਕਿ ਖਰੀਦ ਜ਼ਰੂਰ ਕੀਤੀ ਜਾ ਰਹੀ ਹੈ ਪਰ ਲਿਫਟਿੰਗ ਨਹੀਂ ਕੀਤੀ ਜਾ ਰਹੀ। ਲਿਫਟਿੰਗ ਨਾ ਹੋਣ ਦਾ ਵੀ ਜਿਹੜਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਦਿੱਕਤ ਜ਼ਰੂਰ ਆਉਂਦੀ ਹੈ। ਉਹਦੀ ਦਿੱਕਤ ਇਹ ਆਉਂਦੀ ਹੈ ਕਿ ਜੇਕਰ ਲਿਫਟਿੰਗ ਨਹੀਂ ਹੁੰਦੀ ਤਾਂ ਆੜ੍ਹਤੀਏ ਦੇ ਕੋਲੇ ਜਗ੍ਹਾ ਨਹੀਂ ਬਚਦੀ। ਪਰ ਦੂਜੇ ਪਾਸੇ ਮੌਸਮ ਜਿਹੜਾ ਉਹ ਕਿਸੇ ਵੇਲੇ ਵੀ ਖਰਾਬ ਹੋ ਸਕਦਾ ਹੈ, ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਆ ਉਹ ਗੜੇਮਾਰੀ ਹੋਈ, ਤਾਂ ਹੁਣ ਵੀ ਜਿਹੜਾ ਮੌਸਮ ਆ ਕਿਸ ਥੋੜ੍ਹੀ ਦੇਰ ਬਾਅਦ ਜਿਹੜਾ ਉਹ ਆਪਣੀ ਕਰਵਟ ਬਦਲ ਲੈਂਦਾ ਤੇ ਦੂਜੇ ਪਾਸੇ ਕਿਸਾਨ ਦੀ ਫਸਲ ਜਿਹੜੀ ਹੈ ਉਹ ਖੇਤਾਂ ਦੇ ਵਿੱਚ ਖੜੀ ਹੋਈ ਹੈ। ਜੇਕਰ ਕਿਸਾਨ ਵੱਢ ਕੇ ਮੰਡੀ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦਾ ਤਾਂ ਆੜ੍ਹਤੀਏ ਜਿਹੜਾ ਫੜ ਦੇ ਉੱਤੇ ਜਗ੍ਹਾ ਨਾ ਹੋਣ ਕਾਰਨ ਉਹਨਾਂ ਨੂੰ ਰੋਕ ਦਿੰਦੇ ਨੇ, ਤਾਂ ਉਸ ਕਰਕੇ ਜਿਹੜੀ ਲਿਫਟਿੰਗ ਨਹੀਂ ਹੋ ਰਹੀ ਉਸ ਦੀ ਵੀ ਸਿੱਧਮ ਸਿੱਧੀ ਸਮੱਸਿਆ ਜਿਹੜੀ ਆ ਕਿਸਾਨ ਨੂੰ ਹੁੰਦੀ ਹੈ। ਹਾਲਾਂਕਿ ਇਹ ਆੜ੍ਹਤੀਆ ਦਾ ਤੇ ਕਿਸਾਨ ਦੀ ਜਿਹੜੀ ਸਰਕਾਰੀ ਜਿਹੜੀ ਏਜੰਸੀਆਂ ਨੇ, ਜੋ ਖਰੀਦ ਏਜੰਸੀਆਂ ਨੇ, ਉਹਨਾਂ ਦੇ ਵਿਚਲਾ ਇਹ ਮੈਟਰ ਆ, ਪਰ ਉਸ ਦੀ ਦਿੱਕਤ ਜਿਹੜੀ ਆ ਉਹ ਕਿਸਾਨ ਤੱਕ ਪਹੁੰਚਦੀ ਹੈ। ਤਾਂ ਦੂਜੇ ਪਾਸੇ ਕਿਸਾਨ ਦੋਸ਼ ਇਹ ਵੀ ਲਾਉਂਦੇ ਨੇ ਕਿ ਪ੍ਰਾਈਵੇਟ ਪਲੇਅਰਸ ਨੂੰ ਖੇਡਣ ਦਿੱਤਾ ਜਾ ਰਿਹਾ ਹੈ, ਤਾਂ ਆੜ੍ਹਤੀਆ ਜਦੋਂ ਇਹ ਆੜ੍ਹਤੀਏ ਦੇ ਕੋਲੋਂ ਖਰੀਦ ਨਹੀਂ ਹੁੰਦੀ ਹੈ, ਜਦੋਂ ਸਰਕਾਰੀ ਲਿਫਟਿੰਗ ਨਹੀਂ ਹੁੰਦੀ ਹੈ, ਤਾਂ ਉਸ ਉਹ ਜਗ੍ਹਾ ਨਾ ਹੋਣ ਕਾਰਨ ਪ੍ਰਾਈਵੇਟ ਪਲੇਅਰਸ ਨੂੰ ਵੇਚਣ ਦੇ ਲਈ ਮਜਬੂਰ ਹੁੰਦਾ ਤੇ ਦੂਜੇ ਪਾਸੇ ਪ੍ਰਾਈਵੇਟ ਪਲੇਅਰਸ ਚਾਰ ਤੋਂ ਪੰਜ ਰੁਪਏ ਪ੍ਰਤੀ ਕੁਇੰਟਲ ਵੱਧ ਰੇਟ ਦੇ ਕੇ ਜਿਹੜਾ ਇੱਥੋਂ ਕਿਸਾਨ ਦੀ ਜਿਹੜੀ ਹੈ ਫਸਲ ਖਰੀਦ ਰਹੇ ਨੇ। ਭਾਵ ਨਿੱਜੀਕਰਨ ਦਾ ਜਿਸ ਦਾ ਲਗਾਤਾਰ ਕਿਸਾਨ ਵਿਰੋਧ ਕਰਦੇ ਆ ਰਹੇ ਨੇ, ਕਿਸਾਨਾਂ ਦਾ ਕਹਿਣਾ ਹੈ ਕਿ ਉਹ ਉਸ ਨੂੰ ਬੜਾਵਾ ਦਿੱਤਾ ਜਾ ਰਿਹਾ ਹੈ। ਕੈਮਰਾਮੈਨ ਪ੍ਰਵਿੰਦਰ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਅਨਾਜ ਮੰਡੀ ਰਾਜਪੁਰਾ।